ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੇਵ ਰੀਨੋ। ਤੇ ਦੋਸਤੋ, ਤੇਰੇ ਸਾਹਮਣੇ ਤੁਹਾਨੂੰ ਗਾਂ ਨਜ਼ਰ ਆ ਰਹੀ ਆ, ਪਹਿਲੇ ਸੂਏ ਵਹਿੜ ਆ ਤੇ ਬਾਈਆਂ ਨੇ ਸੇਲ ਕਰਨੀ ਆ। ਤੇ ਦੋਸਤੋ, ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਦੋਸਤੋ, ਤੇ ਸੱਜਰ ਸੂਈ ਆ ਤੇ ਬਹੁਤ ਮਗਰ ਬੱਚੀ ਆ ਦੋਸਤੋ, ਬਿਲਕੁਲ ਲਾਲ ਰੰਗ ਦੀ, ਤੇ ਥਣਾਂ ਥੁਣਾਂ ਦੀ ਬਿਲਕੁਲ ਸਾਫ ਪਈ ਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਜੋ ਬਾਈ ਜੀ, ਬਾਈ ਤੋਰ ਤੇ ਵਿਖਾਇਓ ਜੀ ਇੱਕ ਵਾਰੀ। ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇੱਕ ਵਾਰੀ ਚੈੱਕ ਕਰ ਲਿਓ ਤੁਸੀਂ। ਥਣਾਂ ਦੀ ਬਿਲਕੁਲ ਸਾਫ ਦੋਸਤੋ। ਤੇ ਆਜੋ ਆਜੋ, ਬਾਈ ਨਾਲ ਗੱਲਬਾਤ ਕਰਦੇ ਹਾਂ ਦੋਸਤੋ। ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ। ਤੇ ਬਾਈ ਜੀ, ਆਪਣੀ ਗਾਂ ਦੀ ਸਾਰੀ ਡਿਟੇਲ ਦਿਓ ਜੀ।
ਗਾਂ ਪਹਿਲੇ ਸੂਏ ਸੂਈ ਹੈ।
ਠੀਕ ਆ ਬਾਈ ਜੀ।
5 ਦਿਨ ਹੋ ਗਏ ਸੂਈ ਨੂੰ।
ਠੀਕ ਆ ਬਾਈ ਜੀ। 8 ਕਿਲੋ ਦੁੱਧ ਹੈ ਜੀ?
ਹਾਂਜੀ, 8 ਕਿਲੋ ਦੁੱਧ ਹੈ।
8 ਕਿਲੋ ਦੁੱਧ ਆ ਦੋਸਤੋ, ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਦੋਸਤੋ। ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ ਤੇ ਦਵਾਂਗੇ ਤੇ ਬਾਈ ਦੇ ਨੰਬਰ ਤੇ ਗੱਲਬਾਤ ਲਾਜ਼ਮੀ ਕਰਿਓ। ਤੇ ਬਾਈ ਜੀ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ।
98759 2933।
ਠੀਕ ਹੈ ਬਾਈ। ਠੀਕ ਆ ਬਾਈ ਜੀ, ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਤੇ ਦੋਸਤੋ, ਇੱਕ ਵਾਰੀ ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਲਿਓ ਫਿਰ। ਤੇ ਬਹੁਤ ਹੀ ਦੋਸਤੋ, ਕਿਹਨੂੰ ਕੁਆਲਿਟੀ ਕਹਿ ਦਿੰਦੇ, ਇੱਕ ਨੰਬਰ ਨਗੀਨਾ ਦੋਸਤੋ ਵਹਿੜ ਆ। ਤੇ ਲਾਜ਼ਮੀ ਬਾਈ ਦੇ ਨੰਬਰ ਤੇ ਗੱਲਬਾਤ ਕਰਿਓ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।